ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome. ਵੇਖੋ ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਅੱਜ ਗਾਵਾਂ ਰਹਿ ਗਏ ਚਾਰ ਪੰਜ, ਪਰ ਅੱਜ ਇਹਨਾਂ ਨੇ ਸੇਲ ਵਾਲਾ ਕੰਮ ਹੀ ਕਰਤਾ, ਇੱਕੋ ਰੇਟ ਤੇ ਸਾਰੀਆਂ। ਹੁਣ ਵੇਖੋ ਰੇਟ ਕੀ ਕਰਦੇ, ਡਿਪੈਂਡ ਕਰਦਾ। ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm channel ਵੇਖਣ ਵਾਲਿਆਂ ਨੂੰ।
ਹੋਰ ਸੁਣਾਓ ਜੀ, ਠੀਕ ਹੈ ਮਾਲ
ਬਸ ਵਧੀਆ ਵਧੀਆ ਜੀ, ਠੀਕ ਠਾਕ। ਮਾਲ ਤੇ ਟਿਕਟਾਂ ਨੂੰ ਗਿਆ ਤੇ
ਅਜੇ ਤੱਕ ਅਜੇ ਤੱਕ ਵੇਚਦਾ ਜਾਣ ਡਿਆ, ਲਿਆਈਦਾ ਮਗਰੋਂ ਪਹਿਲਾਂ ਵੇਚ ਜਾਂਦਾ।
ਹੈ?
ਬੜਾ ਫੋਨ ਆਉਣ ਡਿਆ ਸੰਦੀਪ ਭਾਜੀ, ਅਜੇ ਵੀ ਬੜਾ ਫੋਨ ਆਉਣ ਡਿਆ।
ਆਜਾ ਉਧਰ ਮਾੜਾ ਕੈਮਰਾ ਘੁਮਾ ਰਹੇ ਬਾਪੂ ਆ ਪੁਰਾਣੇ ਖੁੰਡ ਫਿਰ ਵੀ ਇਹ ਨਹੀਂ।
ਸਹੀ ਗੱਲ ਆ, ਇਹ ਤੇ ਗੱਲ ਹੈਗੀ।
ਚਲੋ ਹੋਰ ਸੁਣਾਓ ਫਿਰ, ਅੱਜ ਫਿਰ ਕਿੰਨੀਆਂ?
ਵਧੀਆ ਵਧੀਆ ਕਿਰਪਾ।
ਅੱਜ
ਅੱਜ ਪੰਜ ਸੰਦੀਪ ਭਾਜੀ, ਪੰਜ
ਅੱਜ ਕਹਿੰਦੇ ਚਾਰ ਗਾਈਆਂ ਤੇ
ਨਹੀਂ, ਪੰਜ
ਪੰਜ ਪੰਜ,
ਪੰਜ ਆ, ਤੇ ਭਾ ਕਹਿੰਦੇ ਉਹੀ ਕਰਨਾ
ਪੰਜ ਸੰਦੀਪ ਭਾਜੀ, ਅੱਜ ਪੰਜ।
ਇੱਕੋ ਇੱਕੋ ਹੀ,
ਇੱਕੋ
ਇੱਕੋ ਹੀ
ਜਿਹੜੀ ਮਰਜ਼ੀ ਕੋਈ ਫੜ ਲੇ।
ਹੀ ਅੱਜ ਸੇਲ ਆ। ਤੁਸੀਂ ਕਹਿਤਾ ਵੀਡੀਓ 'ਚ ਵੀ ਸੇਲ ਆ, ਅੱਜ ਕੰਮ ਸੇਲ ਵਾਲਾ ਹੀ ਆ।
ਭਾ ਦੱਸ ਦਈਏ ਫਿਰ ਕਿੰਨਾ ਕਿੰਨਾ।
ਦੱਸ ਦੋਗੇ ਚਾਲੀ ਦੀ
ਚਾਲੀ ਦਾ
ਅੱਛਾ ਸਾਰੀਆਂ ਚਾਲੀ ਚਾਲੀ ਦੀਆਂ,
ਹਾਂ ਨਾ ਹੀ, ਚਾਲੀ ਚਾਲੀ ਜਿਹੜੀ ਮਰਜ਼ੀ ਫੜ ਲੇ ਕੋਈ,
ਜਿਹੜੀ ਜਿਹੜਾ ਜਿਹੜਾ ਮਰਜ਼ੀ ਚਾਲੀ ਚਾਲੀ, ਵੱਡੀ ਆ
ਜਿਹੜੀ ਮਰਜ਼ੀ ਲੈ ਜੇ।
ਜਿਹੜੀ ਮਰਜ਼ੀ।
ਛੋਟੀ ਆ ਸਾਰੀ, ਕੋਈ ਚਾਲੀ ਚਾਲੀ ਦਾ ਫੜ ਲੇ।
ਆ ਜਾਓ ਫਿਰ, ਬੋਲੋ ਫਿਰ, ਰਿੰਗ ਬੰਦ ਕਰੋ ਫੋਨ ਦੀ।
ਹਾਂਜੀ,
ਉਹ ਫੋਨ ਲੈ ਜਦੋਂ ਪਰਾਂ ਕਰ ਲਾ ਬਸ ਫੋਨ।
ਦੇਖੋ ਕਿੱਦਾਂ ਬਣ
ਇਹ ਸੂਈ ਆ?
ਇਹ ਸੂਈ ਆ ਸੰਦੀਪ ਭਾਜੀ, ਇਹਦਾ ਉਹ ਬੱਚਾ ਦਸ ਦਿਨ ਹੋ ਗਏ ਇਹਨੂੰ ਸੂਈ ਨੂੰ।
ਇਹ ਸੂਈ ਆ ਜੀ।
ਅੱਛਾ ਲਓ ਜੀ, ਸੂਈ ਵੈੜ ਆ ਤੇ ਜਰਸੀ ਵੈੜ।
ਹਾਂ, ਜਰਸੀ ਝੁੰਗੀ
ਦੁੱਧ ਕਿੰਨਾ?
ਦੁੱਧ ਬਾਰਾਂ ਕਿਲੋ ਭਾਜੀ, ਜਿਹੜਾ ਨੈਟ ਤਿਆਰ,
ਬਾਰਾਂ ਪੱਕਾ ਹੀ, ਖੁੱਲਾ ਡੋਲਾ ਬਾਰਾਂ ਕਿਲੋ ਦੁੱਧ ਆ ਜੀ।
ਖੁੱਲਾ ਡੁੱਲਾ,
ਵੇਖੋ ਕਰਾਂ ਦੀ ਚਵਾਪ ਸਮਾ ਬਿਲਕੁਲ
ਜਾਤ ਨਸਲ ਵੇਖ ਲਓ ਜੀ।
ਓਕੇ ਤੇ ਠੰਡੀ ਸੀਲ
ਓਕੇ। ਤੋਰੋ ਕਰਾਂ ਦੀ। ਲਓ ਜੀ, ਵਾਹ ਮਾਰੋ ਕਰਾਂ ਦੀ।
ਬਰਫ। ਆਹ ਵੇਖੀ।
ਵਾਹ ਜੀ ਵਾਹ, ਆ ਜਾਓ। ਝੁੰਗੀ ਜਰਸੀ ਹੈ ਨਾ।
ਹਾਂਜੀ ਹਾਂਜੀ,
ਅੱਜ ਵੇਖੋ ਉਧਰ ਠੱਲੀ ਦੇ ਵਾਲਾ ਕਰਦੇ।
ਉਹ ਤੈਨੂੰ ਠੱਡੀ ਠੱਡੀ।
ਮੈਨੂੰ ਬੜੇ ਮੈਨੂੰ ਫੋਨ ਫੋਨ ਆਇਆ ਅੱਜ, ਮੈਨੂੰ ਬਾਈ, ਮੈਂ ਕਿਹਾ ਬਾਈ ਜੀ ਉਹ ਵੇਖ ਕੇ ਆਉਣੀ ਆ।
ਅੱਛਾ,
ਚਲੋ ਚਾਲੀ ਹਜ਼ਾਰ ਦੀ ਛੋੜ
ਚਾਲੀ ਹਜ਼ਾਰ ਦੀ
ਚਾਲੀ ਹਜ਼ਾਰ,
ਹੋਊਗੀ ਵਿੱਚੋਂ
ਸੀ, ਸੌ ਸੌ ਦੋ ਸੌ ਛੋੜ।
ਸੌ ਦੋ ਸੌ ਹੀ ਛੋਟ ਹੋਣੀ ਸੰਦੀਪ ਭਾਜੀ।
ਅਸੀਂ ਮੁੱਲ ਵੇਖ ਲਓ।
ਸੌ ਸੌ ਰੁਪਏ ਸਿਰ ਬਸ। ਇਹ ਵੀ ਇਹ ਵੀ ਚਾਲੀ ਚਾਲੀ ਹਜ਼ਾਰ ਰੁਪਈਆ।
ਪੈਣਾ ਚਾਲੀ ਚਾਲੀ ਅੱਜ, ਚਾਲੀ ਚਾਲੀ।
ਚੱਲਣ ਦੋ।
ਇਹ ਵੀ ਚਾਲੀ ਚਾਲੀ।
ਬਾਕੀ ਲੇਵੇ ਵੇਖ ਲੋ।
ਇਹ ਵੀ ਇਹ ਗੱਭਣਾ।
ਨਹੀਂ, ਇਹ ਸਵੇਰੇ ਸੂਈ ਆ, ਉਹ ਬੱਚਾ
ਨਹੀਂ ਸੂਈ ਸੂਈ ਜੀ, ਅੱਜ ਸਵੇਰੇ ਸੂਈ।
ਲਓ ਜੀ, ਇਹ ਇਹ ਬੋਲੇ ਵਿੱਚ ਹੀ ਆ ਜੀ।
ਅਜੇ ਸਵੇਰੇ ਸੂਈ ਆ। ਹਾਂ,
ਹਾਂਜੀ ਸੂਈ ਜੀ।
ਆ ਵੇਖੋ ਕਰਾ ਦੇ ਚਾਲੀ ਚਾਲੀ ਹਜ਼ਾਰ ਵਿੱਚ ਸੌ ਸੌ ਰੁਪਏ ਛੋੜ ਹੀ ਹੋਣੀ ਆ।
ਬਾਕੀ ਇਹਨੇ ਜੇਰ ਜੂਰ ਸੁੱਟਤੀ ਆ ਵੈੜ ਨੇ। ਹਾਂ ਵੇਖ ਲਓ, ਬਾਕੀ ਤੁਸੀਂ ਹੈ ਨਮੂਨੇ ਆ ਕਿ ਨਹੀਂ?
ਨਹੀਂ ਨਮੂਨੇ ਆ ਬਿਲਕੁਲ।
ਲੇਵੇ ਵੇਖ ਲਓ ਤੇ ਥਣ ਵੇਖ ਲਓ।
ਅੱਜ ਇਹ ਕਿੱਥੋਂ ਕੱਢ ਕੇ ਲਿਆਂਦੀ ਹੈ, ਕੀ ਹਿਸਾਬ ਕਿਤਾਬ ਬਈ ਤੁਹਾਡਾ ਹੈ?
ਅੱਜ ਸੰਦੀਪ ਭਾਜੀ, ਅੱਜ ਮੈਂ ਸੋਚਿਆ ਪਿਛਲੀ ਵਾਰੀ ਠੱਟੀ ਠੱਟੀ ਹੋ ਗਿਆ ਸੀ, ਐਰ ਕੀ ਚਾਲੀ ਚਾਲੀ ਕਰ ਦਿੰਦੇ ਆ, ਕੁਛ ਨਹੀਂ ਹੁੰਦਾ।
ਹਾਂ ਲਓ ਜੀ, ਇਹ ਵੀ ਚਾਲੀ ਹਜ਼ਾਰ ਹੀ, ਸੌ
ਚਾਲੀ ਹਜ਼ਾਰ ਹੀ।
ਹਾਂਜੀ ਹਾਂਜੀ,
ਰੁਪਏ ਛੋੜ। ਚੱਲਣ ਤੋਂ ਕਰਾਂ ਦੀ। ਆ ਜਾਓ ਇੱਧਰ। ਇਹਦਾ ਹੁਣੀ ਸੂਈ,
ਅੱਜ ਗਰਾਰੀ ਪੂਰੀ ਖਿੱਚ ਕੇ ਰੱਖਣੀ ਅੱਜ।
ਇਹ ਵੀ ਹੁਣੀ ਸੂਈ ਲੱਗਦੀ ਨਾ।
ਇਹ ਸੂਈ ਹੈ ਜਿਹਨੂੰ ਇਹ ਘੰਟਾ ਡੇਢ ਘੰਟਾ ਕੀ ਹੋਇਆ।
ਇਹ ਜੇਰ ਸੁੱਟਣ ਵਾਲੀ
ਬੱਚਾ ਮਗਰ।
ਇਹ ਬੱਚੀ ਬੱਚੀ।
ਵੱਛੀ ਮਗਰ ਭਾਜੀ
ਲਓ ਬੱਚੀ ਆ ਗਈ ਆ ਤੇ ਵੈੜ ਵੇਖੋ ਵੱਡੀ।
ਹਾਂਜੀ, ਇਹਨੇ ਜੇਰ ਸੁੱਟਣੀ ਅਜੇ।
ਵੱਡੀ ਆ।
ਚੱਲ ਪੁੱਤ,
ਵੇਖ ਲਓ ਸੰਦੀਪ ਜੀ, ਇਹ ਨਹੀਂ ਵੀ ਇਹ ਚਾਲੀ ਦੀ ਨਹੀਂ ਦੇਣੀ, ਇਹ ਵੀ ਚਾਲੀ ਦੀ ਦੇਣੀ ਆ।
ਇਹ ਵੀ ਚਾਲੀ ਹਜ਼ਾਰ ਦੀ।
ਇਹ ਵੀ ਭਾਵੇਂ ਦੁੱਧ ਵੀਹ ਕਿਲੋ ਹੀ ਭਰ ਦੇ।
ਇਹ ਭਲਾ ਵੀਹ ਕਿਲੋ ਦੁੱਧ ਭਰ ਜਿਹੜੇ ਮਰਜ਼ੀ ਭਰ ਦੇ।
ਹਾਂ ਬਸ ਕਿਸਮਤ ਆ ਕਿਸੇ ਦੀ।
ਵਾਹ ਜੀ, ਬਸ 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 ਚਾਲੀ ਹਜ਼ਾਰ ਦੀ।
ਹਾਂ, ਦੇਣੀ ਚਾਲੀ ਦੀ ਆ ਵੀ,
ਤੇ ਵੇਖ ਲਓ ਸੰਦੀਪ ਜੀ, ਦੇਣੀ ਨਹੀਂ ਆ, ਭਾਵੇਂ ਪੰਜਾਹ ਪਾ ਦੀ ਮੁੱਲ।
ਨਹੀਂ ਬਿਲਕੁਲ ਨਹੀਂ, ਫਿਰ
ਵਿਕਦੀ ਆ ਫਿਰ ਵੀ।
ਠੀਕ ਹੈ ਜੀ,
ਵੇਖਦੀ ਆ,
ਹਾਂ
ਸਾਰੀ ਵੇਚਦੀ ਹੈ ਜੀ।
ਪਰ ਆਪਾਂ ਮੁੱਲ ਹੀ ਆਪਾਂ ਇੱਕ ਰੱਖਣੇ ਕਿ ਨਹੀਂ।
ਇੱਕੋ ਇੱਕੋ ਹੀ ਬਸ
ਹਾਂਜੀ,
ਸੌ ਸੌ ਰੁਪਏ ਛੋੜ ਹੀ ਹੋਣੀ ਆ।
ਬਸ ਬਸ ਜੀ।
ਚਲੋ ਲਿਆਓ ਪਰਲੀ ਵੀ, ਇਹ ਵੀ ਚਾਲੀ ਹਜ਼ਾਰ ਦੀ ਲਿਆਓ।
ਚਾਲੀ ਹਜ਼ਾਰ ਬਸ।
ਇਹ ਗੱਭਣਾ?
ਹਾਂਜੀ, ਇਹ ਗੱਭਣ
ਇਹ ਗੱਬਣਾ ਵੈੜਾਂ ਦੋਵੇਂ।
ਅੱਛਾ ਇਹ ਦੋਵੇਂ ਗੱਭਣਾ। ਲੋ ਜੀ ਗੱਭਣਾ ਬਹਿਣਾ ਇਹ ਵੀ, ਇਹ ਵੀ ਵੇਖੋ ਕਰਾ ਦੇ।
ਥਣ ਥੂਣ ਵੇਖ ਲਓ ਜੀ, ਇਹ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਭਾਈ ਸੰਦੀਪ ਭਾਈ ਖੁੱਲਾ ਡੋਲਾ ਚਵਾਈ।
ਆ ਵੇਖੋ ਬਾਈ, ਕਰ ਜਾਣਾ ਬਾਈ, ਕਰ ਜਾ, ਕਰ ਜਾਣਾ, ਕਰ ਜਾਣਾ। ਬਸ ਠੀਕ ਆ।
ਬਾਕੀ ਅਜੇ ਅਜੇ ਤੁਹਾਡੇ ਸਾਹਮਣੇ ਦੋ ਇੱਕ ਦੋ ਦਿਨ ਹੋਰ ਕੱਢ ਗਈ ਤੇ ਖੁੱਲਾ ਲੇਵਾ ਕਰ ਜੂਗੇ ਜੀ।
ਹੈਂ, ਨਹੀਂ ਠੀਕ ਹੈ ਫਿਰ ਬਾਈ, ਐਵੇਂ ਨਹੀਂ ਫਿਰ ਭੈਣ ਰਾਣਾ ਕਿੱਥੇ ਸੋਨੀਪਤ ਕਿੱਥੇ
ਉਹ ਮੈਂ ਨਾ ਕਿੱਧਰ ਕਰਨਾਲ,
ਹੈਂ।
ਇਹ ਪਤਾ ਨਹੀਂ ਕਿੱਧਰ ਕਿੱਧਰ ਬਾਬੇ ਦੀ ਕਿਰਪਾ ਹੋ ਜਾਂਦੀ ਆ।
ਚਾਲੀ ਹਜ਼ਾਰ ਦੀ ਕੋਈ ਛੋੜ।
ਇਹ ਵੀ ਛੋਟ ਹੀ ਛੋਟ ਆ ਜੀ।
ਪਰਲੀ ਲਿਆਓ ਕੱਢ ਕੇ, ਪਰਲੀ ਲਿਆਓ, ਉਹ ਵੀ ਗੱਭਣੀ ਆ।
ਉਹ ਵੀ ਗੱਬਣ, ਉਹ ਵੀ ਤਿਆਰ ਆ।
ਚਾਲੀ ਚਾਲੀ ਹਜ਼ਾਰ ਰੁਪਏ। ਵੇਖੋ ਹੁਣ, ਵੇਖੋ ਰੇਟ ਵੇਖ ਲਓ ਵੀਰਾਂ ਨਾਲ, ਬਿਲਕੁਲ ਸਹੀ ਆ, ਜਾਇਜ਼ ਕੀਮਤ ਆ। ਹੁਣ ਤੁਸੀਂ ਨਾ ਮੇਰਾ ਵੀਰ ਘਟਾਇਆ ਜੇ, ਬਸ ਛੋੜ ਸੌ ਸੌ ਹੀ ਕਰਨੀ ਛੋੜ ਹੁਣ ਇਹਨਾਂ ਨੇ।
ਲੇਵੇ ਵੇਖ ਲਓ, ਥਣ ਵੇਖ ਲਓ, ਠੀਕ ਹੈ ਜੀ।
ਯਾਰ ਇਹ ਤਾਂ ਕਮਾਲ ਹੀ ਕਰਦੀ ਫਿਰ ਯਾਰ।
ਹਾਂਜੀ ਹਾਂਜੀ,
ਹੈਂ, ਆਜੋ ਕਰਾਂ ਦੀ ਤਾਈਆਂ ਬਈ, ਮੌਸਮ ਠੰਡਾ ਹੋ ਗਿਆ ਪਹਿਲੇ ਹੀ।
ਮੌਸਮ ਠੰਡਾ ਹੋ ਗਿਆ।
ਲੋ ਜੀ, ਇਹ ਵੀ ਲਾਸਟ ਪੀਸ ਵੀ ਚਾਲੀ ਹਜ਼ਾਰ ਹੀ,
ਹਾਂਜੀ,
ਚਾਲੀ ਹਜ਼ਾਰ ਦੀ।
ਠੀਕ ਆ।
ਚਾਲੀ ਦਾ ਹੀ, ਚਾਲੀ ਚਾਲੀ ਦਾ ਹੀ ਸੰਦੀਪ ਭਾਜੀ।
ਪੰਜ ਬੈੜਾ ਚਾਲੀ ਚਾਲੀ ਹਜ਼ਾਰ ਰੁਪਏ ਚ। ਚੱਕ ਲਓ ਟਾਈਮ ਤੇਰੀ ਕਰਾਂ ਦੇ, ਇਹ ਤੇ ਮੋਜ ਹੀ ਲੱਗੀ ਰਹਿਣੀ ਇਹ।
ਇਹ ਤੇ ਬਾਬੇ ਦੀ ਫੁੱਲ ਕਿਰਪਾ ਹੀ ਰਹਿਣੀ ਆ ਜੀ।
ਹਾਂ ਚਲੋ ਹੋਰ ਬੋਲੋ ਫਿਰ।
ਵਧੀਆ ਵਧੀਆ, ਕਿਰਪਾ ਜੀ।
ਬਾਪੂ ਨੇ ਬਹੁਤ ਟਾਈਮ ਕੰਮ ਕੀਤਾ ਫਿਰ?
ਨਹੀਂ, ਡੈਡੀ ਹੁਣਾਂ ਨੇ ਕਰਦੇ ਨਹੀਂ, ਆਪ ਹੀ ਕੀਤਾ ਸੀ।
ਅੱਛਾ, ਨਹੀਂ ਕੀਤਾ, ਚਲੋ ਠੀਕ ਹੈ, ਠੀਕ ਹੈ।
ਅਸੀਂ ਪਹਿਲਾਂ ਪਲੰਬਰ ਦਾ ਤੇ ਬੱਤੀ ਦਾ ਕੰਮ ਕਰਦਾ ਹਾਂ ਤੇ ਲੋਕਾਂ ਨੇ ਵੇਖ ਵੇਖ ਕੇ, ਤੁਹਾਡੀ ਵੀਡੀਓ ਵੇਖ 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 ਕੇ ਨਾ ਤੇ ਜੀ ਕਰ ਰਿਹਾ ਵੀ ਚਲੋ ਆਪਾਂ ਵੀ ਇਹ ਕੰਮ 'ਚ ਪੈ ਜਾਈਏ, ਤੇ ਉਹ ਸਵਾਦ ਜਿਹਾ ਪੈ ਗਿਆ ਤੇ ਸਵਾਦ ਦੇ ਵਿੱਚ ਬੜਾ ਕੰਮ ਤੇ ਮਹਾਰਾਜ ਦੀ ਕਿਰਪਾ ਨਾਲ ਬੜਾ ਆਉਂਦਾ ਵਾ।
ਸਰਦਾਰ ਬਹਿ ਗਿਆ ਪੁੱਠਾ ਹੀ ਨਾ, ਤੇ ਉਹ ਪਲੰਬਰ ਵਾਲੇ ਫੋਨ ਨਹੀਂ ਲਾਉਂਦੇ ਨਹੀਂ ਹੁਣ ਫਿਰ ਜਵਾਬ ਕੱਟ ਗਏ।
ਕਰੀਦਾ ਨਹੀਂ, ਘੱਟ ਕਰੀਦਾ ਹੁਣ। ਹਾਂ, ਬੱਤੀ ਦਾ ਨਾਲ ਘੱਟ ਕਰੀਦਾ ਤੇ ਪਲੰਬਰ ਦਾ ਘੱਟ ਕਰੀਦਾ ਨਾਲ।
ਜਿੱਦਾਂ ਹੁਣ ਤੁਹਾਡੇ ਵਰਗੇ ਸੱਜਣ ਕੋਈ ਹੋ ਗਏ,
ਹਾਂ
ਹਾਂਜੀ ਹਾਂਜੀ ਹਾਂਜੀ,
ਉਹਨਾਂ ਦਾ ਫਿਰ ਘਰ ਆਉਂਦਾ ਵਾ,
ਚਲੋ ਚਲੋ,
ਉੱਦਾਂ ਨਹੀਂ, ਮਤਲਬ ਵੀ
ਠੀਕ ਹੈ ਨੀ?
ਉਹ ਹਨਾ
ਹਾਂ
ਜਿੱਦਾਂ ਹੁਣ ਵੀ ਇਹ ਕੰਮ ਸਹੀ ਆ ਯਾਰ।
ਯਾਰ ਮਿਹਨਤ ਦਾ ਹੱਥ ਨਾ,
ਹਾਂ, ਮਿਹਨਤ
ਹਾਂਜੀ ਹਾਂਜੀ
ਹਾਂ
ਮਿਹਨਤ,
ਹਾਂਜੀ ਹਾਂਜੀ
ਕਰੋ ਜਿਹੜੇ ਪਾਸੇ ਚੱਲਦਾ।
ਬਾਕੀ ਇਹ ਵੀ ਟਾਈਮ ਪਾਸ ਵਧੀਆ ਹੋਈ ਜਾਂਦਾ, ਬਾਬੇ ਦੀ ਕਿਰਪਾ।
ਵਧੀਆ ਵਧੀਆ, ਟਾਈਮ ਪਾਸ ਕਿਹਦਾ ਰਾਜੇ ਬਣੇ ਕਿ ਨਹੀਂ?
ਹਾਂਜੀ ਹਾਂਜੀ ਮੈਂ ਨਾ
ਨਹੀਂ ਸਹੀ ਗੱਲ ਆ ਕਿ
ਸਹੀ ਗੱਲ ਆ।
ਪੈਸੇ ਨਹੀਂ ਗਿਣੇ ਜਾਂਦੇ ਤੇ
ਨਹੀਂ, ਰਾਜੇ ਰਾਜੇ ਐਵੇਂ
ਲੋਕ
ਸਹੀ ਆ
ਕੋ ਕਹਿਣਾ, ਬੜਾ ਕੁਝ ਰੱਬ ਦੇਣ ਡਿਆ।
ਸਾਰੇ ਕਮਾਈ ਕਰਦੇ, ਅਸੀਂ ਕਰਦੇ, ਤੁਸੀਂ ਕਰਦੇ, ਗੱਡੀਆਂ ਨੇ ਕਰਦੇ
ਹਾਂ
ਵੀਰ ਜੀ ਸੰਦੀਪ
ਆ।
ਹਾਂ,
ਭਾਜੀ, ਕਿੱਥੇ ਪੰਜ ਪੰਜ ਸੌ ਲਈ ਦੀ ਦਲਾਲੀ, ਸਿੱਧੀ ਕਰਦੇ ਪਹਿਲਾਂ ਮੈਂ ਦਲਾਲੀ ਕਰਦਾ ਰਿਹਾ, ਠੀਕ ਹੈ ਜੀ।
ਹਾਂ ਬਿਲਕੁਲ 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 ਬਿਲਕੁਲ।
ਹੁਣ ਕਿਸੇ ਟਾਈਮ ਪੰਜ ਵੀ ਬਚ ਜਾਂਦਾ, ਕਿਸੇ ਟਾਈਮ ਦੋ ਬਚ ਜਾਂਦਾ, ਕਿਸੇ ਟਾਈਮ ਪੰਜਾਹ ਹੀ ਮੁੱਕ ਜਾਂਦਾ ਆਪਣਾ।
ਹਾਂ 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 ਚਲੋ ਕੋਈ ਗੱਲ ਨਹੀਂ, ਐ
ਹੁਣ ਪਿੱਛੇ ਜੇ ਗਾਂ ਮਰ ਗਈ ਸੀ ਤੇ ਚਲੋ ਇਹਨਾਂ ਵਿੱਚੋਂ ਆਉਣੇ ਜਾਣੇ ਆ, ਠੀਕ ਹੈ ਜੀ, ਐਡੀ ਟੈਨਸ਼ਨ ਵਾਲੀ ਗੱਲ ਨਹੀਂ।
ਇਹ ਨਹੀਂ ਕੋਈ ਉਹ ਰੱਬ ਦੀ ਦੇਣ ਆ, ਕੋਈ ਗੱਲ ਨਹੀਂ
ਹਾਂਜੀ ਹਾਂਜੀ।
ਬਸ ਬਸ।
ਆ, ਐਡੀ ਨਹੀਂ ਕੋਈ ਚੱਕਰ ਹੈਗਾ।
ਚਲੋ ਬੋਲੋ ਫਿਰ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਤੋਂ ਆਪਾਂ ਦਸ ਕਿਲੋਮੀਟਰ ਆ, ਬਟਾਲੇ ਤੋਂ ਸਤਾਰਾਂ ਕਿਲੋਮੀਟਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।